ਮੈਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਗੱਲ ਸਾਂਝੀ ਕਰਦਿਆਂ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ ਮੈਂ ਸਮਝਦਾ ਵੀ ਇੱਕ ਅਵਸਰ ਹੈ ਔਰ ਸੁਜਾਨਪੁਰ, ਸੌਰੀ, ਨਰੋਟ ਜੈਮਲ ਸਿੰਘ ਨਗਰ ਪੰਚਾਇਤ, ਜਿਹਦੀਆਂ ਹੁਣੇ ਅੱਜ ਚੋਣਾਂ ਹੋਈਆਂ ਨੇ 5-7 ਦਿਨ ਪਹਿਲੋਂ, ਔਰ ਜਿਨ੍ਹਾਂ ਚੋਣਾਂ ਦੇ ਅੰਦਰ ਮਤਲਬ ਆਪੋ ਆਪਣੇ ਢੰਗ ਦੇ ਨਾਲ ਸਾਰੀਆਂ ਪਾਰਟੀਆਂ ਨੇ ਪ੍ਰਚਾਰ ਕੀਤਾ ਔਰ ਬੜੀਆਂ ਫੇਅਰ ਇਲੈਕਸ਼ਨ ਹੋਈਆਂ, ਬੜੀਆਂ ਸਾਫ਼ ਸੁਥਰੀਆਂ ਇਲੈਕਸ਼ਨ ਹੋਈਆਂ। ਔਰ ਇਹਨਾਂ ਚੋਣਾਂ ਦੇ ਅੰਦਰ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਦੇ ਅੰਦਰ ਜਿਹੜਾ ਆਮ ਆਦਮੀ ਪਾਰਟੀ ਨੇ ਬੜਾ ਸ਼ਾਨਦਾਰ, ਮੈਂ ਸਮਝਦਾ ਵੀ ਜਿੱਤ ਦਾ ਉੱਥੇ ਮੁਜ਼ਾਹਰਾ ਕੀਤਾ। ਸਭ ਤੋਂ ਵੱਡੀ ਪਾਰਟੀ ਜਿਹਨੂੰ 1406 ਵੋਟਾਂ ਮਿਲੀਆਂ ਆਮ ਆਦਮੀ ਪਾਰਟੀ ਨੂੰ, ਉਹ ਬਣੀ ਹੈ। 0 ਤੋਂ 5 ਸੀਟਾਂ ਆਮ ਆਦਮੀ ਪਾਰਟੀ ਨੇ ਲਈਆਂ। ਸੋ ਮੈਨੂੰ ਖੁਸ਼ੀ ਆ ਕਿ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਵਾਧਾ ਹੋਇਆ ਔਰ ਸਾਡੇ 3 ਨੰਬਰ ਤੋਂ ਜਿਹੜੇ ਬੀਜੇਪੀ ਦੀ ਮਤਲਬ ਟਿਕਟ ਤੇ ਐਮਸੀ ਚੁਣੇ ਗਏ ਨੇ ਭੈਣ ਜੀ ਮਾਇਆ ਦੇਵੀ ਜੀ, ਮੇਰੇ ਨਾਲ ਨੇ। ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਮੈਂ ਉਹਨਾਂ ਦੇ ਪਤੀ ਜਿਹੜੇ ਤਿੰਨ ਵਾਰ ਲਗਾਤਾਰ ਪੰਚਾਇਤ ਮੈਂਬਰ ਰਹੇ ਨੇ ਨਰੋਟ ਜੈਮਲ ਸਿੰਘ ਦੇ, ਉਹਨਾਂ ਦਾ ਸਾਰਾ ਪਰਿਵਾਰ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ। ਸੋ ਮੈਂ ਦਿਲ ਦੀ ਗਹਿਰਾਈਆਂ ਤੋਂ ਇਸ ਪਰਿਵਾਰ ਦਾ, ਖਾਸ ਕਰਕੇ ਜਿਹੜੇ ਐਮਸੀ ਚੁਣੇ ਗਏ ਨੇ, ਸਾਡੀ ਭੈਣ ਮਾਇਆ ਦੇਵੀ ਜੀ ਦਾ, ਉਹਨਾਂ ਦੇ ਪਤੀ ਦਾ, ਉਹਨਾਂ ਦੇ ਬੱਚਿਆਂ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਮੈਂ ਇਹ ਕਹਿ ਸਕਦਾ ਕਿ ਜਿਹੜਾ ਨੇਕ ਨੀਅਤ ਦੇ ਨਾਲ ਜਿਹੜਾ ਸਾਫ਼ ਸੁਥਰਾ ਕੰਮ ਕੀਤਾ ਜਾਂਦਾ, ਉਹਨੂੰ ਲੋਕ ਐਪਰੀਸ਼ੀਏਟ ਕਰਦੇ ਆ। ਸੋ ਇਹ ਵੀ ਦੱਸਣਗੇ ਅੱਜ ਔਰ ਕਿਸ ਤਰ੍ਹਾਂ, ਵੈਸੇ ਤਾਂ ਇਹ ਪਿਛਲੀ ਵਾਰ ਵੀ ਐਮਸੀ ਬਣੇ ਸਨ, ਇਹਨਾਂ ਨੂੰ ਚਾਰ ਪੰਜ ਵੋਟਾਂ ਤੋਂ ਹਰਾ ਦਿੱਤਾ ਗਿਆ ਸੀ ਪਿਛਲੀ ਵਾਰ ਜਦੋਂ ਉੱਥੇ ਨਗਰ ਪੰਚਾਇਤ ਦੀਆਂ ਚੋਣਾਂ ਹੋਈਆਂ। ਸੋ ਇਸ ਵਾਰ ਇਹਨਾਂ ਨੇ ਦੁਬਾਰਾ ਚੋਣ ਲੜੀ ਔਰ ਲੋਕਾਂ ਨੇ ਦੁਬਾਰਾ ਫਤਵਾ ਦਿੱਤਾ ਇਹਨਾਂ ਨੂੰ। ਮੈਂ ਇਹਨਾਂ ਨੂੰ ਵੋਟਾਂ ਪਾਉਣ ਵਾਲੇ ਲੋਕਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਨੂੰ ਚੁਣਿਆ। ਔਰ ਦੇਖੋ, ਇਹਨਾਂ ਨੇ ਵਲੰਟੀਅਰਲੀ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਦਬਾਅ ਤੋਂ ਆਮ ਆਦਮੀ ਪਾਰਟੀ ਨੂੰ ਚੁਣਿਆ। ਸੋ ਹੁਣ ਆਮ ਆਦਮੀ ਪਾਰਟੀ ਦੇ 6 ਐਮਸੀ ਜਿਹੜੀ ਉਹ ਨਗਰ ਪੰਚਾਇਤ ਚ ਹੋ ਗਏ ਆ ਤੇ ਥੋੜੇ ਦਿਨਾਂ ਤੱਕ ਅਸੀਂ ਬਕਾਇਦਾ ਕਮੇਟੀ ਦਾ ਪ੍ਰਧਾਨ ਵੀ ਚੁਣਾਂਗੇ ਔਰ ਇਹ ਸਾਰੀ ਕਮੇਟੀ ਜਿਹੜੀ ਹੈ ਇੱਕ ਸੁਰ ਹੋ ਕੇ ਇੱਕ ਮਤਲਬ ਮੁੱਠ ਹੋ ਕੇ ਜਿਹੜੀ ਆ ਉਹ ਨਰੋਟ ਜੈਮਲ ਸਿੰਘ ਦੇ ਲੋਕਾਂ ਦੇ ਮਸਲਿਆਂ ਨੂੰ ਹੱਲ ਕਰੇਗੀ। ਸੋ ਫਿਰ ਦੁਬਾਰਾ ਅੱਜ ਭੈਣ ਜੀ ਮਾਇਆ ਦੇਵੀ ਜੀ ਦਾ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦੇ ਲਈ ਮੈਂ ਦਿਲ ਦੀ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ ਔਰ ਮੈਂ ਸਮਝਦਾ ਵੀ ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਇੱਕ ਬਹੁਤ ਵੱਡਾ ਬਲ ਮਿਲਿਆ ਆ ਨਰੋਟ ਜੈਮਲ ਸਿੰਘ ਹਲਕਾ ਭੋਆ ਦੇ ਵਿੱਚ।
ਜੇਕਰ ਦੇਖਿਆ ਜਾਵੇ ਮੰਤਰੀ ਸਾਹਿਬ, ਸਭ ਤੋਂ ਵੱਧ ਵੋਟਾਂ ਦੇ ਨਾਲ ਐਮਸੀ ਜਿਹੜੇ ਬੱਬੀ ਜੀ ਜਿੱਤੇ ਨੇ, ਕੀ ਲੱਗਦਾ ਪ੍ਰਧਾਨ ਉਹਨਾਂ ਨੂੰ ਹੀ ਬਣਾਇਆ ਜਾਵੇਗਾ?
ਨਹੀਂ, ਇਹ ਆਪਾਂ ਸਾਰੇ ਹੀ ਤੈਅ ਕਰਾਂਗੇ। ਜਿਹੜਾ ਜਿੱਤ ਗਿਆ ਉਹ ਸਿਕੰਦਰ ਹੈ, ਭਾਵੇਂ ਉਹ ਵੱਧ ਵੋਟਾਂ ਨਾਲ ਜਿੱਤਿਆ ਤੇ ਭਾਵੇਂ ਉਹ ਥੋੜੀਆਂ ਨਾਲ ਜਿੱਤਿਆ, ਸਾਰੇ ਹੀ ਬਰਾਬਰ ਨੇ, ਸਾਰੇ ਜਿੱਤੇ ਹੋਏ ਆ। ਲੇਕਿਨ ਅਸੀਂ ਬਾਹਰ ਕੇ ਸਾਰੇ ਪਾਰਟੀ ਦੀ ਸਲਾਹ ਕਰਾਂਗੇ, ਐਮਸੀ ਸਾਹਿਬਾਨਾਂ ਨਾਲ ਸਲਾਹ ਕਰਾਂਗੇ, ਜੋ ਮਤਲਬ ਸਾਡੇ ਸਾਥੀ ਸਲਾਹ ਕਰਕੇ ਮੈਨੂੰ ਦੱਸਣਗੇ, ਉਹਨਾਂ ਨੂੰ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਮੇਟੀ ਦਾ ਪ੍ਰਧਾਨ ਵੀ ਚੁਣੇਗੀ।
ਦੇਖੋ ਜੀ, ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਪਿਛਲੇ ਵਾਰੀ ਵੀ ਅਸੀਂ ਜਿੱਤੇ ਤੇ ਕਾਂਗਰਸ ਨੇ ਧੱਕਾ ਕੀਤਾ। ਇੱਥੇ ਵੀ ਆਫਰ ਬੜੇ ਦਿਆ ਦਾ, ਉਸ ਪਾਰਟੀ 'ਚ ਅਸੀਂ ਜਾਣਾ ਨਹੀਂ ਚਾਹੁੰਦੇ। ਇਹ ਸਾਨੂੰ ਪਾਰਟੀ ਚੰਗੀ ਲੱਗੀ ਹੈ, ਅਸੀਂ ਇਸ ਪਾਰਟੀ ਦੀ ਸੇਵਾ ਕਰਾਂਗੇ ਔਰ ਦੁਨੀਆ ਦੀ ਜਿਹੜੀ ਹੈ ਮੰਗਾਂ ਜਿਹੜੀਆਂ ਉਹ ਅਸੀਂ ਪੂਰੀਆਂ ਕਰਾਂਗੇ।
ਕੀ ਕੁਝ ਕੰਮ ਰਹਿੰਦੇ ਆ ਅਧੂਰੇ ਜਿਹੜੇ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ?
ਜਿਹੜੇ ਕੰਮ ਕੋਈ ਰਹਿੰਦੇ ਨੇ ਮਾੜੇ ਮੋਟੇ, ਉਹ ਅਸੀਂ ਪੂਰੇ ਕਰਾਂਗੇ। ਉਹ ਪਾਰਟੀ ਮਹਾਰਾਜ ਉਹ ਹੈ ਲੁੱਟਮਾਰ ਪਾਰਟੀ ਕਾਂਗਰਸ, ਲੁੱਟਮਾਰ ਪਾਰਟੀ 'ਚ ਅਸੀਂ ਜਾਣਾ ਨਹੀਂ ਚਾਹੁੰਦੇ। ਇਹ ਆਮ ਆਦਮੀ ਪਾਰਟੀ ਹੈ, ਜੇ ਧੱਕਾ ਕਰਨਾ ਹੁੰਦਾ ਇੱਕ ਵੀ ਐਮਸੀ ਨਹੀਂ ਦਿੰਦਾ।
ਆਮ ਆਦਮੀ ਪਾਰਟੀ।